ਤੇ ਦੇਰ ਰਾਤ ਇੱਕ ਹੋਰ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜੀ ਹਾਂ, ਨੌਜਵਾਨ ਘਰੋਂ ਰੋਜ਼ਾਨਾ ਦੀ ਤਰ੍ਹਾਂ ਸੈਰ ਕਰਨ ਲਈ ਨਿਕਲਿਆ ਸੀ, ਪਰ ਰਸਤੇ ਵਿੱਚ ਕੁਝ ਨੌਜਵਾਨਾਂ ਨੇ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਉਧਰ ਇਸ ਘਟਨਾ ਤੋਂ ਬਾਅਦ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਲੋਕ ਘਟਨਾ ਸਥਾਨ ਤੇ ਇਕੱਠੇ ਹੋ ਗਏ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਤੇ ਘਟਨਾ ਨਵਾਂ ਸ਼ਹਿਰ ਦੇ ਪਿੰਡ ਉਸਮਾਨਪੁਰ ਦੀ ਹੈ, ਜਿੱਥੇ ਕਿ ਇੱਕ ਨੌਜਵਾਨ ਅਮਨਦੀਪ ਸਿੰਘ ਉਰਫ ਮੰਨਾ ਦਾ 5-6 ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਕੁਝ ਲੋਕਾਂ ਨੇ ਅਮਨਦੀਪ ਸਿੰਘ ਉਰਫ ਮੰਨਾ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਉਸ ਨੂੰ ਮੌਕੇ ਤੇ ਹੀ ਮਾਰ ਮੁਕਾਇਆ। ਲੋਕਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਅਮਨਦੀਪ ਸਿੰਘ ਕਮਿਊਨਿਟੀ ਹਾਲ ਦੇ ਨੇੜੇ ਸੈਰ ਕਰ ਰਿਹਾ ਸੀ। ਹਮਲਾਵਰ ਸਕੂਲ ਦੀ ਕੰਧ ਟੱਪ ਕੇ ਉਸ ਕੋਲ ਆਉਂਦੇ ਨੇ ਅਤੇ ਕਰੀਬ 5-6 ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੰਦੇ ਨੇ। ਸਾਹਮਣੇ ਹੀ ਇੰਨਾ ਹੀ ਨਹੀਂ, ਇਹ ਘਟਨਾ ਜਦੋਂ ਵਾਪਰੀ ਤਾਂ ਸਾਹਮਣੇ ਹੀ ਜ਼ਮੀਨ ਤੇ ਪੀਰ ਦਰਗਾਹ ਵਿੱਚ ਮੇਲਾ ਚੱਲ ਰਿਹਾ ਸੀ, ਪਰ ਇਸ ਦੇ ਬਾਵਜੂਦ ਵੀ ਇਹ ਹਮਲਾਵਰ ਆਏ ਅਤੇ ਸ਼ਰੇਆਮ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ। ਉਧਰ ਇਸ ਵਾਰਦਾਤ ਤੋਂ ਬਾਅਦ ਅਕਾਲੀ ਲੀਡਰ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਪੰਜਾਬ ਸਰਕਾਰ ਸਣੇ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਨੇ।
ਕਾਂਡ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਬੜੀ ਮੰਦਭਾਗੀ ਘਟਨਾ ਜਿਹੜੀ ਹੈ ਪਿੰਡ ਉਸਮਾਨਪੁਰ ਦੇ ਵਿੱਚ ਹੋਈ ਹੈ। ਨੌਜਵਾਨ ਦਾ ਕਤਲ ਹੋਇਆ, ਗੋਲੀਆਂ ਚੱਲੀਆਂ, ਸ਼ਰੇਆਮ ਬੰਦੇ ਨੂੰ ਮਾਰ ਕੇ ਚਲੇ ਗਏ। ਪਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰ ਸੁੱਤੀ ਪਈ ਹੈ। ਸਰਕਾਰ ਹਰ ਰੋਜ਼, ਮੈਂ ਕਿਉਂਕਿ ਪੋਲੀਟੀਕਲ ਗੱਲ ਨਹੀਂ ਇਹਦੇ ਵਿੱਚ ਹੈ, ਅਸੀਂ ਅੱਜ ਦੁੱਖ ਵੰਡਾਉਣ ਆਏ ਹਾਂ, ਦੁੱਖ ਦੀ ਘੜੀ ਦੇ ਵਿੱਚ ਆਏ ਹਾਂ। ਮੈਨੂੰ ਤਕਰੀਬਨ 9 ਵਜੇ ਪਤਾ ਲੱਗਾ ਕਿਸੇ ਚੈਨਲ ਤੋਂ, ਟੀਵੀ 32 ਵਾਲਿਆਂ ਦਾ ਲਾਈਵ ਚੱਲਦਾ ਸੀ, ਮੈਨੂੰ ਉਹਨਾਂ ਤੋਂ ਪਤਾ ਲੱਗਾ ਕਿ ਉਸਮਾਨਪੁਰ ਦੇ ਵਿੱਚ ਗੋਲੀ ਚੱਲੀ। ਮੈਂ ਸੁਭਾਵਿਕ ਹੀ ਸਰਦਾਰ ਜਸਵੰਤ ਸਿੰਘ ਹੁਣੀ ਸਾਡੇ ਅਕਾਲੀ ਦਲ ਦੇ ਚੰਗੇ ਵਰਕਰ ਨੇ, ਮੈਂ ਉਹਨਾਂ ਨੂੰ ਫੋਨ ਲਾਇਆ ਕਿ ਸਰਦਾਰ ਜੀ ਦੀ ਪਿੰਡ ਦੇ ਵਿੱਚ ਸੁੱਖ ਹੈ? ਤੇ ਕਹਿੰਦੇ ਮੇਰੇ ਭਤੀਜੇ ਦਾ ਕਤਲ ਹੋ ਗਿਆ। ਮੈਂ ਉਸੇ ਵੇਲੇ, ਕਿਉਂਕਿ ਸਾਡਾ ਫਰਜ਼ ਵੀ ਬਣਦਾ ਹੈ ਹਰ ਤਰ੍ਹਾਂ ਨਾਲ ਖੜਨ ਦਾ, ਅਸੀਂ ਉਸੇ ਵੇਲੇ ਇੱਥੇ ਪਹੁੰਚੇ ਔਰ ਆ ਕੇ ਜੋ ਦੇਖਿਆ, ਜੋ ਪਿੰਡ ਦੇ ਲੋਕਾਂ ਦੀਆਂ ਭਾਵਨਾਵਾਂ ਤੋਂ ਪ੍ਰਗਟ ਹੋਇਆ ਕਿ ਨੌਜਵਾਨ ਬੜਾ ਸ਼ਰੀਫ ਸੀ, ਮਿਲਣਸਾਰ ਸੀ, ਮਿਹਨਤੀ ਸੀ, ਆਪਣਾ ਕੰਮ ਧੰਦਾ ਕਰਨ ਵਾਲਾ ਸੀ। ਔਰ 8 ਵਜੇ ਆ ਨੌਜਵਾਨ ਮੈਨੂੰ ਆ ਹੁਣੇ ਹੀ ਦੱਸ ਰਹੇ ਸਨ ਕਿ 8 ਵਜੇ ਸਾਨੂੰ ਉਹ ਮਿਲ ਕੇ ਗਏ ਆ। ਬੜਾ ਕੁਝ ਇਦਾਂ ਦੇ ਹਾਲਾਤ ਨਹੀਂ ਸੀ, ਬੜਾ ਪੋਲਾਈਟਲੀ ਮਾਹੌਲ 'ਚ ਉਹਨਾਂ ਨਾਲ ਗੱਲ ਹੋਈ। ਪਰ ਕੁਝ ਸਮੇਂ ਬਾਅਦ, 20 ਕੁ ਮਿੰਟ ਬਾਅਦ ਜਿਹੜਾ ਮਾਹੌਲ ਬਣਿਆ ਉੱਥੇ, 20-25 ਮਿੰਟ ਬਾਅਦ ਇੱਕ ਨੌਜਵਾਨ ਦੀ ਲਾਸ਼ ਸੜਕ 'ਚ ਪਈ, ਉਹਦੇ ਗੋਲੀਆਂ ਲੱਗ ਗਈਆਂ, ਮਾਪਿਆਂ ਦਾ ਪੁੱਤ ਚਲਿਆ ਗਿਆ, ਮਾਪਿਆਂ ਦਾ ਬੁਢੇਪੇ ਦਾ ਜਿਹੜਾ ਸਹਾਰਾ ਚਲੇ ਗਿਆ, ਭੈਣ ਦਾ ਭਰਾ ਚਲੇ ਗਿਆ। ਬਹੁਤ ਸਾਰੇ ਰਿਸ਼ਤੇ ਜਿਹੜੇ ਉਹ ਟੁੱਟੇ ਅੱਜ। ਕਿਉਂ ਟੁੱਟੇ? ਕਿਉਂਕਿ ਸਾਡੇ ਸੀਐਮ ਸਾਹਿਬ ਬਿਆਨ ਤਾਂ ਰੋਜ਼ ਦਿੰਦੇ ਆ, ਕਿਉਂਕਿ ਹੋਮ ਮਿਨਿਸਟਰ ਵੀ ਸਟੇਟ ਦੇ, ਉਹਨੇ ਸੂਬੇ ਦੀ ਸਥਿਤੀ ਮੇਨਟੇਨ, ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਮੇਨਟੇਨ ਰੱਖਣੀ ਸੀਐਮ ਸਾਹਿਬ ਦਾ ਫਰਜ਼ ਹੈ, ਪਰ ਫੇਲ ਹੋ ਰਿਹਾ। ਰੋਜ਼ ਗੈਂਗਸਟਰ ਨਵੇਂ ਕਤਲ ਕਰ ਰਹੇ ਆ। ਇੱਥੋਂ ਤੱਕ ਹਾਲਾਤ ਵਿਗੜ ਗਏ ਵੀ ਪੰਜਾਬ ਦੇ ਵਿੱਚ 18-20 ਥਾਣਿਆਂ ਦੇ ਵਿੱਚ ਬੰਬ ਚੱਲੇ ਜਾਂ ਗ੍ਰਨੇਡ ਚੱਲੇ ਜਾਂ ਧਮਾਕੇ ਹੋਏ, ਕੁਝ ਵੀ ਹੋਇਆ। ਸਥਿਤੀ ਜਿਹੜੀ ਆ ਸਰਕਾਰ ਦੇ ਕਾਬੂ ਤੋਂ ਬਾਹਰ ਹੈ। ਰੋਜ਼ ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ, ਛੋਟੇ ਛੋਟੀਆਂ ਗੱਲਾਂ ਪਿੱਛੇ ਕਤਲ ਹੋ ਰਹੇ ਨੇ, ਗੈਂਗਵਾਰ ਵੱਧ ਰਹੀ ਹੈ। ਸੋ ਇਸ ਕਰਕੇ ਮੈਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਭੰਡਪੁਣਾ ਛੱਡੋ, ਆਪਣੀ ਨੀਂਦ ਤੋਂ ਜਾਗੋ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਬਾਗਡੋਰ ਇਸ ਗੱਲ ਲਈ ਨਹੀਂ ਸੀ ਦਿੱਤੀ ਕਿ ਤੁਸੀਂ ਆਪਣੇ ਸ਼ਾਮ ਨੂੰ ਆਪਣੀ ਮੌਜ ਮਸਤੀ ਕਰੋ, ਦਿਨੇ ਆਪਣੀ ਮੌਜ ਮਸਤੀ ਕਰੋ। ਲੋਕਾਂ ਦੇ ਹਿੱਤਾਂ ਦਾ ਖਿਆਲ ਕਰੋ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਤੁਹਾਡਾ ਫਰਜ਼ ਹੈ। ਸਰਦਾਰ ਜਸਵੰਤ ਸਿੰਘ ਜੀ ਇੱਥੇ ਖੜੇ ਆ, ਤੁਸੀਂ ਦੇਖੋ ਇਹਨਾਂ ਦੇ ਹਾਲ ਵਿਚਾਰਿਆਂ ਦਾ ਦੇਖਿਆ ਨਹੀਂ ਜਾ ਰਿਹਾ। ਜਦੋਂ ਮੈਂ ਇਹਨਾਂ ਨਾਲ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਵੇਲੇ ਵੀ ਸੁਭਾਵਿਕ ਹੈ, ਜਦੋਂ ਘਰ ਦਾ ਜੀ ਜਾਂਦਾ ਬੰਦਾ ਭਾਵੁਕ ਹੁੰਦਾ, ਦੁੱਖ ਲੱਗਦਾ, ਰੋਂਦਾ, ਉਹ ਬਰਲਾਪ ਕਰਦਾ। ਹੁਣ ਵੀ ਇਸੇ ਸਥਿਤੀ 'ਚ ਨੇ। ਇਸ ਔਖੀ ਘੜੀ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ, ਅਸਮਾਨਪੁਰ ਵਾਸੀਆਂ ਦੇ ਨਾਲ, ਮੈਂ ਬਤੌਰ ਜ਼ਿਲ੍ਹਾ ਜਥੇਦਾਰ ਹੋਣ ਦੇ ਨਾਤੇ ਮੇਰੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ ਜਾਂ ਜ਼ਿਲ੍ਹੇ ਦੇ ਵਿੱਚ ਕੋਈ ਧੱਕਾ ਹੁੰਦਾ ਹੈ, ਉੱਥੇ ਖੜਨਾ ਲੋਕਾਂ ਦੇ ਨਾਲ ਸਾਡਾ ਫਰਜ਼ ਹੈ, ਸਾਡਾ ਅਖਲਾਕੀ ਫਰਜ਼ ਹੈ ਰਾਜਨੀਤੀ ਤੋਂ ਉੱਪਰ ਉੱਠ ਕੇ।
ਅੱਛਾ ਪ੍ਰਧਾਨ ਜੀ, ਵੈਸੇ ਇਹਦੇ ਜਿਹੜਾ ਗੋਲੀ ਵੱਜੀ ਹੈ, ਡੈਥ ਹੋਈ ਹੈ, ਕਿੰਨੀ ਕੁ ਉਮਰ ਸੀ ਇਹਦੇ ਮੁੰਡੇ ਦੀ?
ਇਹ 28-30 ਸਾਲ ਦਾ ਨੌਜਵਾਨ ਸੀ ਸਾਰਾ ਜੀ।
ਕੀ ਨਾਂ ਸੀ ਇਹਦਾ?
24-25 ਜੀ, 24-25 ਦਾ।
ਨਾਮ ਕੀ ਸੀ ਲੜਕੇ ਦਾ?
ਚਲੋ ਇਹ ਅੰਦਾਜ਼ਾ ਜੀ, ਨੌਜਵਾਨ ਲੜਕਾ ਸੀ 25, 28, 30 ਸਾਲ ਦਾ। ਸੋ ਅਮਨਦੀਪ ਸਿੰਘ ਇਹਦਾ ਨਾਂ ਸੀਗਾ ਔਰ ਆਪਣੀ ਕਿਰਤ ਕਰਦਾ ਸੀ। ਆਪਣੀ ਕਿਰਤ ਕਰਕੇ ਆਪਣੇ, ਕਿਉਂਕਿ ਪਰਿਵਾਰ ਦੇ ਵਿੱਚ ਵੱਡਾ ਬੱਚਾ ਸੀ, ਆਪਣੇ ਮਾਪਿਆਂ ਨੂੰ ਰੋਜ਼ੀ ਰੋਟੀ ਦਾ ਪ੍ਰਬੰਧ ਕਰਦਾ ਸੀ। ਜੋ ਵੀ ਹੋਇਆ ਬਹੁਤ ਮੰਦਭਾਗਾ ਹੋਇਆ, ਬਹੁਤ ਘਿਨਾਉਣੀ ਹਰਕਤ ਜਿਹਨੇ ਵੀ ਕੀਤੀ ਆ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਜਿਹਨੇ ਵੀ ਕੀਤੀ ਆ ਉਹਨੂੰ ਸਖਤ ਤੋਂ ਸਖਤ ਬਣਦੀ ਕਾਰਵਾਈ ਜਿਹੜੀ ਆ, ਸਜ਼ਾਵਾਂ ਦੇਣ ਤੱਕ, ਕੱਲਾ ਪਰਚਾ ਦਰਜ ਕਰਨ ਤੱਕ ਨਹੀਂ, ਸਜ਼ਾਵਾਂ ਦੇਣ ਤੱਕ ਪਰਿਵਾਰ ਦੇ ਨਾਲ ਪ੍ਰਸ਼ਾਸਨ ਨੂੰ ਨਿਭਣਾ ਚਾਹੀਦਾ। ਜਿੱਥੇ ਪਰਿਵਾਰ ਨੂੰ ਸਾਡੀ ਲੋੜ ਹੋਏਗੀ, ਅਸੀਂ ਪਰਿਵਾਰ ਦੇ ਨਾਲ ਹਰ ਜਗ੍ਹਾ ਨਿਭਣ ਲਈ ਤਿਆਰ।
ਇੱਕ ਹੋਰ ਸੁਣਨੇ ਚ ਆਇਆ ਸੀ ਕਿ ਪੁਲਿਸ ਬਹੁਤ ਜ਼ਿਆਦਾ ਲੇਟ ਆਈ।
ਹਾਂਜੀ, ਇਹ ਰੋਸ ਹੈ ਪਿੰਡ ਵਾਸੀਆਂ ਦੇ ਵਿੱਚ ਔਰ ਹੋਣਾ ਵੀ ਚਾਹੀਦਾ, ਹੋਣਾ ਵੀ ਚਾਹੀਦਾ। ਪਿੰਡ ਵਾਸੀਆਂ 'ਚ ਰੋਸ ਹੈ ਔਰ ਹੋਣਾ ਵੀ ਚਾਹੀਦਾ, ਕਿਉਂਕਿ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਜੇ ਜ਼ਿੰਮੇਵਾਰੀ 'ਚ ਕੁਤਾਹੀ ਕਰਾਂਗੇ ਤਾਂ ਇਹ ਸੁਭਾਵਿਕ ਗੱਲ ਹੈ, ਲੋਕ ਆਪਣੇ ਜਾਨ ਮਾਲ ਦੀ ਰੱਖਿਆ ਪਰ ਪੁਲਿਸ ਨੇ ਕਰਨੀ ਆ ਨਾ ਸਾਡੇ ਜਾਨ ਮਾਲ ਦੀ ਰਾਖੀ। ਤਾਂ ਜੇ ਪੁਲਿਸ ਇਤਲਾਹ ਦੇਣ ਤੋਂ ਲੇਟ ਆਉਂਦੀ ਹੈ, ਪ੍ਰੈਸ ਪਹਿਲਾਂ ਆ ਜਾਂਦੀ ਹੈ, ਲੋਕ ਪਹਿਲਾਂ ਇਕੱਠੇ ਹੋ ਜਾਂਦੇ ਆ, ਜ਼ਿੰਮੇਵਾਰ ਲੋਕ ਪਹਿਲਾਂ ਦੂਜੇ ਨਵੇਂ, ਕੋਈ ਨਵੇਂ ਸ਼ਹਿਰੋਂ ਆ ਗਿਆ, ਕੋਈ ਰਾਹੋਂ ਤੋਂ ਆ ਗਿਆ, ਪਰ ਐਸਐਚਓ ਰਾਹੋਂ ਲੇਟ ਪਹੁੰਚੇ ਜਾਂ ਰਾਹੋਂ ਪੁਲਿਸ ਲੇਟ ਪਹੁੰਚੀ, ਮੈਂ ਸਮਝਦਾ ਇਹ ਕਿਤੇ ਨਾ ਕਿਤੇ ਅਣਗਹਿਲੀ ਹੈ ਪੁਲਿਸ ਦੀ, ਇਹ ਤਾਂ ਹੋਣੀ ਨਹੀਂ ਚਾਹੀਦੀ।
ਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਦੋਸ਼ੀਆਂ ਦੀ ਜਲਦ ਗ੍ਰਿਫਤਾਰੀ ਦਾ ਦਾਅਵਾ ਕੀਤਾ ਹੈ। Bureau report, Central Punjab TV.